ਹਿਮਾਚਲ ਪ੍ਰਦੇਸ਼ ਤੋਂ ਚੰਡੀਗੜ੍ਹ ਦੇ ਵਿੱਚ ਇੱਕ ਬਾਈ ਸਾਲ ਦੀ ਕੁੜੀ ਪੜ੍ਹਾਈ ਕਰਨ ਦੇ ਲਈ ਆਉਂਦੀ ਹੈ, ਕੋਈ ਕੋਰਸ ਕਰਨ ਦੇ ਲਈ ਆਉਂਦੀ ਹੈ ਤੇ ਭਵਿੱਖ ਦੇ ਵਿੱਚ ਕੁਝ ਬਣਨ ਦੇ ਲਈ ਆਉਂਦੀ ਹੈ, ਪਰ ਜਦੋਂ ਉਹ ਪਿਆਰ ਦੇ ਚੱਕਰਾਂ 'ਚ ਪੈ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਸੁਪਨੇ ਉਸ ਦੇ ਨਾਲ ਹੀ ਚਲੇ ਜਾਂਦੇ ਨੇ। ਪੂਰਾ ਮਾਮਲਾ ਜੋ ਹੈ ਉਹ ਰੋਪੜ ਤੋਂ ਸਾਹਮਣੇ ਆਇਆ ਹੈ, ਜਿੱਥੇ ਭਾਖੜਾ ਨਹਿਰ ਦੇ ਵਿੱਚ ਇੱਕ ਬਾਈ ਸਾਲਾ ਕੁੜੀ ਦੀ ਲਾਸ਼ ਮਿਲੀ ਹੈ ਤੇ ਲਾਸ਼ ਮਿਲਣ ਤੋਂ ਬਾਅਦ ਸਨਸਨੀ ਪੂਰੀ ਫੈਲ ਗਈ ਹੈ। ਉਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪੁੱਜਦਾ ਹੈ, ਜਿਸ ਤੋਂ ਬਾਅਦ ਪੁਲਿਸ ਦੀ ਜਾਂਚ ਦੇ ਵਿੱਚ ਪਤਾ ਲੱਗਦਾ ਹੈ ਕਿ ਜੋ ਇਹ ਘਟਨਾ ਵਾਪਰੀ ਹੈ, ਇਹ ਹਿਮਾਚਲ ਪ੍ਰਦੇਸ਼ ਦੀ ਇੱਕ ਕੁੜੀ ਦੇ ਨਾਲ ਵਾਪਰੀ ਹੈ। ਬਾਈ ਸਾਲ ਦੀ ਨਿਸ਼ਾ ਸੋਨੀ, ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਕੋਈ ਪੜ੍ਹਾਈ ਕਰ ਰਹੀ ਸੀ, ਕੁਝ ਬਣਨ ਦੇ ਲਈ ਆਈ ਸੀ, ਪਰ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਉਸ ਨੂੰ ਪਿਆਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਤੇਤੀ ਸਾਲ ਦਾ ਸੀ ਅਤੇ ਵਿਆਹਿਆ ਹੋਇਆ ਸੀ ਤੇ ਉਸ ਦਾ ਇੱਕ ਬੇਟਾ ਵੀ ਹੈ। ਉਸ ਦੀ ਪਤਨੀ ਜੋ ਹੈ ਉਹ ਆਸਟ੍ਰੇਲੀਆ ਰਹਿੰਦੀ ਸੀ ਤੇ ਜਦੋਂ ਉਸ ਨੂੰ ਪਤਾ ਲੱਗਿਆ ਕਿ ਆਸਟ੍ਰੇਲੀਆ ਤੋਂ ਉਸ ਦੀ ਪਤਨੀ ਨੇ ਆਉਣਾ, ਉਸ ਤੋਂ ਬਾਅਦ ਅ, ਪੁਲਿਸ ਮੁਲਾਜ਼ਮ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਉਸ ਦੇ ਵੱਲੋਂ ਆਪਣੀ ਪ੍ਰੇਮਿਕਾ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ। ਇਹ ਇਲਜ਼ਾਮ ਜਿਹੜੇ ਨੇ ਉਸ ਬਾਈ ਸਾਲਾ ਕੁੜੀ ਦੇ ਪ੍ਰੇਮੀ, ਜਿਹੜਾ ਕਿ ਪੁਲਿਸ ਮੁਲਾਜ਼ਮ ਹੈ, ਮੋਹਾਲੀ ਦੇ ਵਿੱਚ ਹੀ ਉਹ ਤੈਨਾਤ ਹੈ, ਤਾਂ ਉਸ ਤੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੁਲਿਸ ਮੁਲਾਜ਼ਮ ਅ, ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅ, ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਨਿਸ਼ਾ ਸੋਨੀ, ਜਿਹੜੀ ਕਿ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀਗੀ, ਉਸ ਤੋਂ ਬਾਅਦ ਉਹ ਅ, ਚੰਡੀਗੜ੍ਹ ਦੇ ਵਿੱਚ ਪੜ੍ਹਾਈ ਕਰ ਰਹੀ ਸੀ, ਕੋਰਸ ਕਰ ਰਹੀ ਸੀ, ਭਵਿੱਖ ਦੇ ਵਿੱਚ ਕੁਝ ਬਣਨਾ ਸੀ, ਪਰ ਜਦੋਂ ਉਸ ਨੂੰ ਅ, ਇਹ ਪੁਲਿਸ ਮੁਲਾਜ਼ਮ ਅ, ਜਿਹੜਾ ਮਿਲਦਾ ਹੈ, ਜਿਸ ਤੇ ਇਲਜ਼ਾਮ ਲੱਗੇ ਨੇ, ਉਸ ਦਾ ਪ੍ਰੇਮੀ ਸੀਗਾ, ਤਾਂ ਉਸਨੇ ਅ, ਨਿਸ਼ਾ ਨੂੰ ਕਿਹਾ ਕਿ ਉਹ ਕੁਵਾਰਾ ਹੋਇਆ। ਕੁਵਾਰਾ ਹੋਇਆ ਦੱਸ ਕੇ ਉਸ ਦੇ ਨਾਲ ਦੋਸਤੀ ਕੀਤੀ ਜਾਂਦੀ ਹੈ, ਨਜ਼ਦੀਕੀਆਂ ਵਧਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਅ, ਜਦੋਂ ਉਸ ਦੀ ਪਤਨੀ ਨੇ, ਪੁਲਿਸ ਮੁਲਾਜ਼ਮ ਦੀ ਪਤਨੀ ਨੇ ਆਸਟ੍ਰੇਲੀਆ ਤੋਂ ਵਾਪਸ ਆਉਣਾ ਹੁੰਦਾ, ਤਾਂ ਉਸ ਤੋਂ ਬਾਅਦ ਹੀ ਅ, ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੀ ਪ੍ਰੇਮਿਕਾ ਦੇ ਨਾਲ ਇਹ ਵਤਾਰਾ ਕੀਤਾ ਜਾਂਦਾ ਹੈ, ਉਸ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਬਾਈ ਸਾਲਾ ਨਿਸ਼ਾ ਦੀ ਲਾਸ਼ ਜਿਹੜੀ ਹੈ ਉਹ ਅ, ਭਾਖੜਾ ਨਹਿਰ ਦੇ ਵਿੱਚੋਂ ਮਿਲਦੀ ਹੈ, ਜਿਸ ਤੋਂ ਬਾਅਦ ਇਹ ਅ, ਪੂਰੀ ਜਿਹੜੀ ਹੈ ਸਨਸਨੀ ਫੈਲ ਜਾਂਦੀ ਹੈ। ਪੰਜਾਬ ਦੇ ਰੋਪੜ ਨੇੜੇ ਪਥਰੇੜੀ ਜੱਟਾਂ ਪਿੰਡ ਦੇ ਨਜ਼ਦੀਕ ਭਾਖੜਾ ਨਹਿਰ ਦੇ ਵਿੱਚੋਂ ਇਸ ਦੀ ਜੋ ਹੈ ਲਾਸ਼ ਮਿਲੀ ਹੈ ਬਾਈ ਸਾਲ ਦੀ ਕੁੜੀ ਦੀ। ਹਾਲਾਂਕਿ ਅ, ਕੁੜੀ ਦੇ ਮਾਪਿਆਂ ਦਾ ਵੀ ਬਿਆਨ ਸਾਹਮਣੇ ਆਇਆ ਤੇ ਪੁਲਿਸ ਮੁਲਾਜ਼ਮ ਖਿਲਾਫ ਕਾਰਵਾਈ, ਅ, ਸਜ਼ਾ ਦੀ ਜਿਹੜੀ ਸਖਤ ਸਜ਼ਾ ਦੀ ਪਰਿਵਾਰ ਦੇ ਵੱਲੋਂ ਮੰਗ ਕੀਤੀ ਗਈ। ਹਾਲਾਂਕਿ ਇਲਜ਼ਾਮ ਅ, ਪੁਲਿਸ ਮੁਲਾਜ਼ਮ ਤੇ ਲੱਗ ਰਹੇ ਨੇ, ਪਰ ਜਾਂਚ ਦਾ ਵਿਸ਼ਾ ਹੈ, ਜਾਂਚ ਪੁਲਿਸ ਦੇ ਵੱਲੋਂ ਲਗਾਤਾਰ ਜਿਹੜੀ ਹੈ ਕੀਤੀ ਜਾ ਰਹੀ। ਹਾਲਾਂਕਿ ਕੱਲ ਤੋਂ ਹੀ ਕੁੜੀ ਦੀਆਂ ਅ, ਫੋਟੋਆਂ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਸੀ ਕਿ ਕੁੜੀ ਦੀ ਲਾਸ਼ ਮਿਲੀ। ਉਸ ਤੋਂ ਬਾਅਦ ਹੀ ਅ, ਮਾਮਲਾ ਜਿਹੜਾ ਪੁਲਿਸ ਤੱਕ ਪੁੱਜਦਾ ਹੈ, ਜਾਂਚ ਕੀਤੀ ਜਾਂਦੀ, ਜਿਸ ਤੋਂ ਬਾਅਦ ਸਾਫ਼ ਹੁੰਦਾ ਹੈ ਕਿ ਇਹ ਕੁੜੀ ਜਿਹੜੀ ਹੈ ਅ, ਹਿਮਾਚਲ ਦੀ ਰਹਿਣ ਵਾਲੀ ਸੀਗੀ। ਬਾਈ ਸਾਲ ਦੀ NishaSoni ਪੜ੍ਹਾਈ ਕਰ ਰਹੀ ਸੀ ਚੰਡੀਗੜ੍ਹ ਦੇ ਵਿੱਚ, ਹੋਸਟਲ ਦੇ ਵਿੱਚ ਰਹਿ ਕੇ ਪੜ੍ਹਾਈ ਕਰ ਰਹੀ ਸੀ, ਜਿਸ ਤੋਂ ਬਾਅਦ ਇਸ ਨੂੰ ਇਹ ਪੁਲਿਸ ਮੁਲਾਜ਼ਮ ਮਿਲਦਾ ਹੈ, ਉਸ ਦੇ ਨਾਲ ਹੀ ਨਜ਼ਦੀਕੀਆਂ ਵੱਧਦੀਆਂ ਨੇ ਤੇ ਉਸ ਤੋਂ ਬਾਅਦ ਇਹ ਪੂਰੀ ਅ, ਜੋ ਅ, ਘਟਨਾ ਜਿਹੜੀ ਹੈ ਵਾਪਰ ਜਾਂਦੀ। ਫਿਲਹਾਲ ਜਾਂਚ ਦਾ ਵਿਸ਼ਾ ਹੈ, ਪੁਲਿਸ ਤੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਪਰ ਉਸ ਮੁਲ- ਪਲਾ- ਅ, ਪੁਲਿਸ ਮੁਲਾਜ਼ਮ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ, ਅ, ਜਾਂਚ ਜਿਹੜੀ ਪੜਤਾਲ ਕੀਤੀ ਜਾ ਰਹੀ। ਫਿਲਹਾਲ ਪੁਲਿਸ ਮੁਲਾਜ਼ਮ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਬਸ।
ਹਾਂਜੀ ਭਾਈ ਜੀ, ਕੀ ਨਾਮ ਹੈ, ਕੀ ਮਾਮਲਾ ਜਿਹੜੀ ਇੱਕ ਡੈਡ ਬੋਡੀ ਮਿਲੀ ਹੈ ਜੀ?
ਮੇਰਾ ਨਾਮ ਸ਼ੰਕਰ ਭਾਰਦਵਾਜ ਜੀ, ਗੋਤਾਖੋਰ ਭੋਲੇ ਸ਼ੰਕਰ ਡਾਈਵਰ ਕਲੱਬ ਦੀ ਟੀਮ ਹੈ। ਸੋ ਗੋਤਾਖੋਰ ਜਿਹੜੇ ਅ, ਇੱਥੇ ਨਾਭਾ ਰੋਡ, ਪਸਿਆਣਾ, ਪੂਰੇ ਪੰਜਾਬ 'ਚ ਹੀ ਆਪਣਾ ਕੰਮ ਕਰਦੇ ਨੇ। ਸੋ ਇੱਕ ਜਿਹੜਾ ਸ਼ਵ ਅ, ਧੰਮੂ ਮਾਜਰਾ ਪਸਿਆਣਾ ਕੋਲ ਉਹ ਪਾਣੀ ਦੇ ਵਿੱਚ ਆ ਰਿਹਾ ਸੀ, ਜਿਹਨੂੰ ਅ, ਰਮੇਸ਼ ਕੁਮਾਰ ਤੇ ਗੁਰਪ੍ਰੀਤ ਗੋਤਾਖੋਰ ਮੌਕੇ ਤੇ ਜਿਹੜਾ ਸ਼ਵ ਸੀਗਾ, ਕਿਉਂਕਿ ਇੰਟੀਮੇਸ਼ਨ ਜਿਹੜੀ ਸੀਗੀ ਇੱਕ ਬਡੂੰਗਰ ਤੋਂ ਤੇ ਇੱਕ ਜਿਹੜਾ ਸੀਗਾ ਤਿਰਪੜੀ ਤੋਂ, ਮ, ਦੋ ਬੱਚੇ ਜਿਹੜੇ ਲਾਪਤਾ ਸੀਗੇ, ਉਹਨਾਂ ਦੀ ਭਾਲ ਜਾਰੀ ਸੀਗੀ। ਪਰ ਉਹਨਾਂ ਵਿੱਚੋਂ ਇੱਕ ਜਿਹੜਾ ਸ਼ਵ ਬਹਿੰਦਾ ਆ ਰਿਹਾ ਸੀ, ਜਿਹਨੂੰ ਗੋਤਾਖੋਰਾਂ ਨੇ ਰੋਕਿਆ। ਇੱਕ ਕੰਨਾਂ 'ਚ ਲੰਬੇ ਲੰਬੇ ਜਿਹੇ ਟੋਪਸ ਟਾਈਪ ਉਹ ਪਾਏ ਸੀਗੇ ਤੇ ਇੱਕ ਹੱਥ ਤੇ ਖੰਬਣੀ ਬੰਨੀ ਸੀ। ਪਰ ਹੈਰਾਨੀ ਦੀ ਇਹ ਗੱਲ ਹੈ ਵੀ ਜਿਹੜੀ ਲੜਕੀ ਸੀ ਜਿਹਦੀ ਡੈੱਡ ਬੋਡੀ ਅਸੀਂ ਰੋਕੀ ਹੈ, ਉਹ ਇੰਨੀ ਸੋਹਣੀ ਸੀਗੀ ਵੀ ਬਹੁਤ ਜ਼ਿਆਦਾ ਉਹਦੀ ਸੁੰਦਰਤਾ ਕਿਸੇ ਚੰਗੇ ਫੈਮਿਲੀ ਤੋਂ ਮਤਲਬ ਲੱਗ ਰਹੀ ਸੀਗੀ, ਕਿਉਂਕਿ ਉਹਦੇ ਜਿਹੜੇ ਅ, ਅਮ, ਕੱਪੜੇ ਜਾਂ ਪਹਿਨਾਵਾ ਉਹ ਬਹੁਤ ਕੋਸਟਲੀ ਸੀਗਾ। ਤੇ ਇਸ ਕਰਕੇ ਉਹਨੂੰ ਅਸੀਂ ਨਾਲ ਦੀ ਨਾਲ ਹੀ ਮ- ਇੱਥੇ ਕੰਟਰੋਲ ਰੂਮ ਤੋਂ ਇਤਲਾਹ ਕੀਤੀ ਤੇ ਪਸਿਆਣਾ ਤੋਂ ਪੁਲਿਸ ਡਿਊਟੀ ਅਫਸਰ ਆਏ ਤੇ ਜਿਹਨੂੰ ਅਸੀਂ ਰਜਿੰਦਰਾ ਹਸਪੀਟਲ ਦੇ ਵਿੱਚ ਇਹਨੂੰ ਰਖਾ ਰਹੇ ਹਾਂ।
ਕੁਝ ਉਹਦੀ ਪਹਿਚਾਣ ਹੋਈ, ਕਿੱਥੇ ਦੀ ਰਹਿਣ ਵਾਲੀ ਸੀ ਉਹ?
ਜੀ ਆ ਉਹਦੀ ਪਹਿਚਾਣ ਹੋਈ ਜੀ। ਉਹ ਲੜਕੀ ਜਿਹੜੀ ਹੈ ਇੱਥੇ ਹਿਮਾਚਲ ਦੇ ਵਿੱਚ ਬਿਲਾਸਪੁਰ ਪੈਂਦਾ ਹੈਗਾ, ਉੱਥੇ ਦੀ ਰਹਿਣ ਵਾਲੀ ਹੈ ਔਰ ਚੰਡੀਗੜ੍ਹ ਦੇ ਵਿੱਚ ਉਹਦੀ ਦੋ ਸਿਸਟਰਾਂ ਰਹਿੰਦੀਆਂ ਨੇ, ਉਹਨਾਂ ਦੇ ਨਾਲ ਕਿਸੇ ਹੋਸਟਲ 'ਚ ਉਹ ਰਹਿੰਦੀ ਸੀ, ਜਿਹੜੀ ਆਈ ਪੀ ਐਸ ਦੀ ਤਿਆਰੀ ਕਰ ਰਹੀ ਸੀਗੀ। ਤਾਂ ਜਿਹੜਾ ਅ, ਇਹ ਲੜਕੀ ਜਿਹੜੀ ਅ, ਗਿਰੀ ਗਈ ਸੀ ਜਾਂ ਗੇਰੀ ਗਈ ਹੈ, ਇਹ ਰੋਪੜ ਦੇ ਵਿੱਚੋਂ ਅ, ਪਰਸੋਂ ਰਾਤ ਦੀ ਅ, ਗਿਆਰਾਂ ਵਜੇ ਦੀ ਘਟਨਾ ਹੈ, ਉੱਥੋਂ ਗੇਰੀ ਗਈ ਸੀ। ਤੇ ਪਰ ਇੱਕ ਲੜਕਾ ਕੋਈ ਸੀਗਾ, ਉਹਨੇ ਕਿਤੇ ਜੰਪ ਕੀਤਾ, ਉਹ ਮ- ਲੜਕਾ ਜੀਵਿਤ ਬਾਹਰ ਨਿਕਲ ਗਿਆ, ਜਿਹਨੂੰ ਪੁਲਿਸ ਨੇ ਆਪਣੇ ਅੰਡਰ ਰੋਪੜ ਪੁਲਿਸ ਨੇ ਕਰ ਲਿਆ ਤੇ ਜਿਹੜਾ ਸ਼ਵ ਹੈਗਾ ਪਰਿਵਾਰ ਨੇ ਸ਼ਨਾਖਤ ਕਰ ਲਿਆ।
ਲੱਗ- ਲੱਗਦਾ ਪਿਆਰ ਵਾਲਾ ਮਾਮਲਾ ਵੀ ਹੋ ਸਕਦਾ ਕੋਈ?
ਨਹੀਂ, ਦੇਖੋ, ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤਾਂ ਮ- ਪੁਲਿਸ ਹੀ ਦੇ ਸਕਦੀ ਹੈ।
ਨਹੀਂ, ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਸੀ, ਕੁਝ ਤੋਂ ਦੱਸਿਆ ਹੋਵੇਗਾ ਉਹਨਾਂ ਨੇ?
ਨਹੀਂ, ਪਰਿਵਾਰ ਨੇ ਤਰੀਕੇ ਸਿਰ ਕੋਈ ਮੈਂ ਗੱਲ ਨਹੀਂ ਕੀਤੀ, ਕਿਉਂਕਿ ਬਹੁਤ ਘਬਰਾਇਆ ਸੀ, ਰੋਣਾ ਪਿੱਟਣਾ ਬਹੁਤ ਸੀਗਾ, ਸਦਮੇ ਦੇ ਵਿੱਚ ਸੀਗੇ, ਕਿਉਂਕਿ ਇੱਕ ਬੱਚਾ ਜਿਹੜਾ ਆਈ ਪੀ ਐਸ ਬਣਨਾ ਚਾਹੁੰਦਾ ਸੀਗਾ, ਉਸਦੀ ਅਚਾਨਕ ਡੈਥ ਹੋ ਜਾਵੇ ਤਾਂ ਉਹ ਬਹੁਤ, ਇਸ ਕਰਕੇ ਪਰਿਵਾਰ ਨੇ ਸਿਰਫ ਡੈੱਡ ਬੋਡੀ ਜਿਹੜੀ ਸੀਗੀ, ਉਹਦਾ ਪੋਸਟਮਾਰਟਮ ਵੀ ਜਿਹੜਾ ਉਹ ਉਰੇ ਪਟਿਆਲੇ 'ਚ ਨਹੀਂ ਹੋਇਆ, ਉਹ ਰੋਪੜ ਹੀ ਬ- ਜਿਹੜੀ ਬੋਡੀ ਸੀ ਹੈਂਡਓਵਰ ਕਰਕੇ ਰੋਪੜ ਲੈ ਗਏ।
ਕੁਝ ਕਾਰਨ ਪਤਾ ਲੱਗਿਆ ਕੁਝ?
ਇਤਨਾ ਵੱਡਾ ਸਟੈਪ ਚੱਕਣਾ, ਇੱਕ ਆਈਪੀਐਸ ਦੀ ਪੜ੍ਹਾਈ ਕਰਦੀ ਹੋਈ ਕੁੜੀ ਨੇ ਇਤਨਾ ਵੱਡਾ।
ਦੇਖੋ, ਜਿਹੜਾ ਕਹਿਣਾ ਹੈਗਾ ਰੋਪੜ ਜਿਹੜੇ ਐਸਐਚਓ ਸਾਹਿਬ ਸੀਗੇ, ਉਹ ਮ- ਮਾਮਲਾ ਇਹ ਜਿਹੜਾ ਹੈਗਾ ਵੀ ਉਹ ਲੜਕੀ ਨੂੰ ਹੀ ਧੱਕਾ ਦਿੱਤਾ ਗਿਆ ਵੀ ਤਿੰਨ ਸੌ ਦੋ ਦਾ ਮਾਮਲਾ ਪੁਲਿਸ ਦੱਸ ਰਹੀ ਹੈ, ਜੋ ਜਾਣਕਾਰੀ ਪੁਲਿਸ ਤੋਂ ਮਿਲੀ ਹੈ। ਤੇ ਹੁਣ ਬਾਕੀ ਪੁਲਿਸ ਇੱਕ ਜਿਹੜਾ ਬੰਦਾ ਜਿਹੜਾ ਸੀ ਉਹਨੂੰ ਫੜਿਆ ਹੋਇਆ ਲੜਕੇ ਨੂੰ।
ਕੀ ਕਹਿੰਦੇ, ਮਾਮਲਾ ਦਰਜ ਕਰ ਲਿਆ ਉਹਨਾਂ ਨੇ?
ਮਾਮਲਾ ਦਰਜ ਕਰ ਲਿਆ ਹੈਗਾ ਜੀ, ਤੇ ਉਹਦੇ ਮੋਬਾਈਲ ਫੋਨ ਵਗੈਰਾ ਸਮਾਨ ਜਿਹੜਾ ਸੀ ਉਹ ਕੁਝ ਨਹੀਂ ਮਿਲਿਆ। ਉਹ ਉੱਥੇ ਮ- ਜਿਹੜਾ ਰੋਪੜ ਗੋਤਾਖੋਰ ਦੀ ਟੀਮ ਲੱਗੀ ਹੋਈ ਹੈ, ਉੱਥੇ ਉਹ ਸਰਚ ਕਰ ਰਹੇ ਨੇ ਤੇ ਜਿਹੜੇ ਉਹ ਮੈਗਨੇਟ ਨਾਲ ਪੁਲਿਸ ਸਰਚ ਕਰਦੀ ਹੈ, ਉੱਥੇ ਵੀ ਸਰਚ ਕਰਿਆ ਜਾ ਰਿਹਾ।